ਹਾਂਜੀ। ਅੱਛਾ ਅੱਛਾ, ਆ ਜਾਣਾ ਕੱਲ੍ਹ ਨੂੰ ਮੰਮੀ ਨੇ? ਚਲੋ ਕੋਈ ਗੱਲ ਨਹੀਂ, ਆ ਜਾਣਾ ਵਾ ਤੇ ਫਿਰ ਮੈਂ ਕੰਮ ਕਰੂੰਗੀ, ਮੈਂ ਟਾਈਮ ਸਿਰ ਸਭ ਤੇ ਚੱਲ ਜੂੰਗੀ ਤੇ ਜਾ ਕੇ ਜਿਹੜਾ ਕਰਨ ਵਾਲਾ ਕੰਮ ਆ ਘਰ ਦਾ ਕਰਨ ਵਾਲਾ, ਉਹ ਮੈਂ ਮੰਮੀ ਦੇ ਆਉਣ ਤੋਂ ਪਹਿਲਾਂ ਕਰ ਲੂੰਗੀ। ਹਾਂਜੀ ਹਾਂਜੀ, ਨਹੀਂ ਮੈਂ ਚੱਲ ਜੂ ਟਾਈਮ ਸਿਰ। ਚੱਲ ਚੰਗਾ ਹੋਇਆ ਤੁਸੀਂ ਮੈਨੂੰ ਦੱਸਤਾ ਆ। ਕੋਈ ਨਹੀਂ, ਕਰ ਲੈਣਾ ਮੈਂ ਸਾਰਾ ਆਉਂਦਿਆਂ ਨੂੰ। ਕੋਈ ਨਹੀਂ, ਮੈਂ ਚੱਲ ਜਾਣਾ ਮੰਮੀ ਦੇ ਆਉਣ ਤੋਂ ਪਹਿਲਾਂ, ਨਾ ਵੀ ਉਹ ਥੋੜ੍ਹੀ ਲੇਟ ਵੀ ਹੋ ਜੂੰਗੀ ਤੇ ਕੋਈ ਗੱਲ ਨਹੀਂ, ਮੰਮੀ ਆ ਵੀ ਜਾਣਗੇ ਤੇ। ਹਾਂਜੀ ਹਾਂਜੀ, ਨਹੀਂ ਕੋਈ ਨਹੀਂ, ਮੈਂ ਕਰ ਲੂੰਗੀ ਜਾ ਕੇ ਕੰਮ, ਤੁਸੀਂ ਫਿਕਰ ਨਾ ਕਰੋ। ਆਹ ਮੈਨੂੰ ਪਤਾ ਥੱਕੇ ਆਉਣਾ ਵਾ, ਕੋਈ ਗੱਲ ਨਹੀਂ। ਠੀਕ ਆ ਠੀਕ ਆ, ਕੋਈ ਨਹੀਂ ਮੈਂ ਕਰ ਲੈਣੀ, ਮੰਮੀ ਹੁਣਾਂ ਨੂੰ ਦੱਸ ਦਾਂਗੀ ਕਿ ਆ ਜਾਣਾ ਮੰਮੀ ਨੇ ਕੱਲ੍ਹ ਨੂੰ ਤੇ ਮੈਂ ਜਾਣਾ ਆ। ਠੀਕ ਹੈ ਠੀਕ ਹੈ ਠੀਕ, ਕੋਈ ਨਹੀਂ, ਚਲੋ ਠੀਕ ਠੀਕ ਹੈ ਠੀਕ।
ਨਵ, ਕਿੱਥੋਂ ਆਈ ਤੂੰ?
ਭਾਬੀ, ਆਉਣਾ ਮੈਂ ਕਿੱਥੋਂ ਵਾ, ਮੈਨੂੰ ਤਾਂ ਫੋਨ ਆਉਣ ਡਿਆ ਸੀ ਇਹਨਾਂ ਦਾ ਬਾਹਰੋਂ।
ਅੱਛਾ ਅੱਛਾ, ਕੀ ਕਹਿਣ ਡੇ ਭਾਜੀ, ਠੀਕ ਠਾਕ ਆ?
ਠੀਕ ਠਾਕ, ਬੜੇ ਵਧੀਆ।
ਹਾਂ।
ਉਹ ਤੇ ਫੋਨ ਕਰਨ ਡੇ ਸੀ ਤੇ ਕੱਲ ਨੂੰ ਕਹਿਣ ਡੇ ਕਿ ਮੰਮੀ ਨੇ ਆ ਜਾਣਾ।
ਅੱਛਾ।
ਤੇ ਮੈਨੂੰ ਕਹਿਣ ਡੇ ਆ ਜਾ। ਹੁਣ ਤੁਹਾਨੂੰ ਪਤਾ ਫਿਰ ਥੱਕੇ ਹਾਰੇ ਆਉਣਾ ਸਫ਼ਰ ਤੋਂ, ਤੇ ਫਿਰ ਘਰ ਜਾਊਂਗੀ ਤੇ ਘਰ ਦਾ ਕੋ ਵੇਖ ਵਾਖ ਕੇ ਤੇ ਰੋਟੀ ਪਾਣੀ ਤੇ ਕਰਨਾ ਹੀ ਆ ਨਾ।
ਆਹੋ ਇਹ ਤੇ ਹੈ ਵਾ, ਜਾਂਦਿਆਂ ਨੂੰ ਸਾਫ ਸਫਾਈ ਹੋਈ ਹੋਊ ਤੇ ਫੇਰ ਹੀ ਆ।
ਫੇਰ ਹੀ ਆਣਾ, ਹੁਣ ਘਰ ਵੀ ਫੇਰ ਹੀ ਬਹਿਣ ਵਾਲੇ ਬਣਾਂਗੇ ਜੇ ਬਹਿਣ ਜੋਗੀ ਥਾਂ ਹੋਊਗੀ ਤੇ।
ਚੱਲ ਕੋਈ ਗੱਲ ਨੀ, ਕੱਲ ਨੂੰ ਚੱਲ ਜੀ, ਤੇਰਾ ਵੀਰ ਚੱਲ ਜੂ ਨਾਲ, ਵੱਡੀ ਗੱਲ ਵਾ ਤੇ।
ਆਹੋ, ਮੈਂ ਕਿਹਾ ਕਿ ਚੱਲ ਵੀਰ ਜੀ ਨੂੰ ਲੈ ਕੇ ਤੇ ਫਿਰ ਟਾਈਮ ਸਿਰ ਚੱਲ ਜੂੰਗੀ ਨਾ, ਕਿ ਜਾ ਕੇ ਕਰ ਕੁਰ ਲਊਂਗੀ ਘਰ ਦਾ ਵੀ।
ਆਹੋ, ਰੋਟੀ ਪਾਣੀ ਬਣਾਉਣਾ ਪੈਣਾ ਵਾ।
ਆਹੋ, ਨਹੀਂ ਬਣਾਉਣਾ ਹੁਣ।
ਜਿਹੜੇ ਬੰਦੇ ਨੇ ਥੱਕੇ ਆਉਣਾ ਟ੍ਰੇਨ ਚੋਂ, ਨਿਆਣ ਕੇ ਕੀ ਕੰਮ ਕਰਨਾ ਵਾ?
ਸਫ਼ਰ ਨਾ ਉਦਾਂ ਹੀ ਵਧੀਆ, ਅਸੀਂ ਨਾਰਮਲ ਇੱਥੋਂ ਤੱਕ ਜਾਈਏ, 2 ਘੰਟੇ ਸਫ਼ਰ 'ਚ ਥੱਕ ਜਾਈਦਾ, ਉਹ ਤੇ ਫਿਰ ਤੁਹਾਨੂੰ ਪਤਾ ਕਿੰਨਾ ਲੰਬਾ ਆ।
ਹਾਂ, ਸਹੀ ਗੱਲ ਵਾ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਚੱਲ ਜਾਂਦੀ ਤੇ ਮੈਂ ਬਣਾ ਬਣੂ ਲੈਣੀ, ਸਾਰਾ ਕੁਝ ਕਰ ਲਾਂਗੀ ਘਰ ਦਾ।
ਕੋਈ ਗੱਲ ਨੀ, ਉਹ ਮੰਮੀ ਗਏ ਆ ਉਧਰ ਨੂੰ ਜਰੀਕਾ, ਤਾਂ ਆਉਂਦੇ ਆ ਨਾ, ਮੈਂ ਕਰਦੀ ਆ ਗੱਲ।
ਹਾਂ, ਮੈਂ ਚੱਲ ਮੈਂ ਤਾਂ ਦੱਸ ਦਿੰਨੀ ਆ ਕਿ ਚਲੋ ਨਾਲੇ ਫਿਰ ਵੀਰ ਨੂੰ ਕਵਾਂਗੀ ਮੈਨੂੰ ਸਵੇਰੇ ਟਾਈਮ ਸਿਰ ਛੱਡ ਆਉਣਗੇ ਨਾ।
ਕੋਈ ਨੀ ਨਵ, ਆਪਣਾ ਘਰ ਹੀ ਕੰਮ ਆਉਂਦਾ ਵਾ। ਇਹ ਵੀ ਓਦਾਂ ਤੇਰਾ ਆਪਣਾ ਘਰ ਹੀ ਆ, ਤੇ ਜੋ ਕੁਝ ਆ ਕਰਦੀ ਰਹੀ ਆ ਨਾ, ਤੂੰ ਮਨ ਤੇ ਨਾ ਲਾਵੀਂ ਵੀ ਜੇ ਮੈਂ ਗਈ ਹਾਂ ਤਾਂ ਖਰੇ ਮੇਰਾ ਕਰਕੇ ਕਰਦੀ ਆ। ਏਦਾਂ ਦੀ ਕੋਈ ਗੱਲ ਨੀ, ਉਹਦਾ ਸੁਭਾਅ ਹੀ ਏਦਾਂ ਦਾ ਵਾ। ਹੁਣ ਕੀ ਆਂਦੇ ਹੁੰਦੇ, ਗਲ ਪਿਆ ਢੋਲ ਤੇ ਵਜਾਉਣਾ ਹੀ ਪੈਣਾ, ਭਾਵੇਂ ਔਖਾ ਵਜਾਓ ਤੇ ਭਾਵੇਂ ਸੌਖਾ ਵਜਾਓ, ਠੀਕ ਆ ਨਾ?
ਇਹ ਗੱਲ ਨਹੀਂ ਭਾਬੀ, ਮੈਂ ਐਡੀ ਕੱਚੀ ਗੋਲੀ ਨਹੀਂ ਹੈਗੀ ਕਿ ਇਹੋ ਜਿਹੀਆਂ ਸਗਾਤਾਂ ਨੂੰ ਮੈਂ ਦਿਮਾਗ 'ਚ ਬਿਠਾਈ ਫਿਰਾਂ। ਇੰਨੀ ਨਹੀਂ ਗੱਲ, ਮੈਨੂੰ ਨਹੀਂ ਕੋਈ ਟੈਨਸ਼ਨ ਹੈਗੀ।
ਤੇ ਬਾਕੀ ਇਹ ਆ ਵੀ 15-20 ਦਿਨ ਹੀ ਫੇਰਾ ਮਾਰ ਲਿਆ ਕਰ ਤੂੰ।
ਆਹੋ, ਕੋਈ ਨਹੀਂ, ਮੈਂ ਆਉਂਦੀ ਰਹੂੰਗੀ, ਏਡੀ ਨਹੀਂ ਕੋਈ ਗੱਲ।
ਆਹੋ।
ਕੋਈ ਗੱਲ ਨਹੀਂ, ਅੱਗੇ ਵੀ ਆ ਜਾਈਦਾ, ਹੁਣ ਵੀ ਆ, ਹੁਣ ਤੇ ਮੈਨੂੰ ਪਤਾ ਇਹ ਘਰ 'ਚ ਕੀ ਖੇਰੂ ਪੈਣ ਡਿਆ, ਫਿਰ ਆਉਣਾ ਪੈਣਾ।
ਸੱਚੀ ਗੱਲ ਵਾ ਨਾ ਵਾ, ਮੈਂ ਤਾਂ ਅੱਗੇ ਕਹਿਣ ਡਈ ਆ, ਕੋਈ ਚੱਜ ਦੀ ਆਉਂਦੀ, ਮੈਂ ਚੰਗਾ ਭਲਾ ਰਿਸ਼ਤਾ ਕਰਾਉਂਦੀ ਹਾਂ ਰਿਸ਼ਤੇਦਾਰੀ 'ਚ। ਉਦੋਂ ਇਹ ਕੋਈ ਮੰਨਿਆ ਨਹੀਂ, ਨਹੀਂ ਅਜੇ ਨਹੀਂ ਕਰਨਾ, ਅਜੇ ਨਹੀਂ ਕਰਨਾ। ਤੇ ਜਦੋਂ ਉਹਨੇ ਨਾ ਆਪੇ ਕਰ ਲਿਆ, ਫੇਰ ਵੀ ਤਾਂ ਕੀਤਾ ਹੀ ਆ ਨਾ। ਤੇ ਜੇ ਮੇਰੇ ਕਹੇ ਉਦੋਂ ਆਖੇ ਲੱਗ ਜਾਂਦੇ ਤੇ ਆਹ ਦਿਨ ਨਾ ਵੇਖਣੇ ਪੈਂਦੇ। ਹੁਣ ਮਾਂ ਪੁੱਤ ਇੱਕ ਦੂਜੇ ਦੇ ਮੂੰਹ ਵੱਲ ਵੇਂਦੇ ਵੀ ਸਾਡੇ ਘਰ ਵਿੱਚ ਬਣ ਕੀ ਡਿਆ ਵਾ।
ਕੀ ਕਰਨ ਅੱਗੇ ਉਹੀ ਗੱਲ ਕਿ ਵੀਰ ਜੀ ਵੀ ਮੇਰੇ ਨਾਲ ਗੱਲ ਕਰਨ ਡਏ ਸੀ ਤੇ ਕੀ ਫਿਰ ਇਹੋ ਜਿਹੇ ਕਹਿਣਾ ਜੀ ਨੂੰ ਆ ਕੇ ਇੱਕ ਜੀ ਦੇ ਉਹਨਾਂ ਸਾਰਾ ਘਰ ਖੇਰੂ ਖੇਰੂ ਹੋਣ ਡਿਆ, ਪੱਕੀ ਪਕਾਈ ਸਾਰਾ ਕੁਝ ਮਿਲਣ ਡਿਆ, ਫਿਰ ਵੀ ਬੰਦਾ ਕਹੇ ਕਿ ਮੈਂ ਔਖੀ ਆ ਇੱਥੇ, ਤੇ ਫਿਰ ਤੇ ਮਾੜੀ ਗੱਲ ਆ ਨਾ।
ਇਹ ਨੀ ਸੌਖਾ ਬੰਦਾ ਕਰ ਸਕਦਾ ਨਾ। ਉਹ ਸਿਆਣਿਆਂ ਸੱਚ ਹੀ ਕਿਹਾ ਵਾ ਵੀ ਬਾਹਰੋਂ ਮਾੜਾ ਕੋਈ ਆਵੇ ਨਾ ਤੇ ਘਰੋਂ ਮਾੜਾ ਕੋਈ ਜੰਮੇ ਨਾ। ਇੱਕ ਜੀ ਵੀ ਘਰ ਵਿੱਚ ਮਾੜਾ ਹੋਵੇ ਨਾ, ਸਾਰੇ ਘਰ ਦਾ ਮਾਹੌਲ ਖਰਾਬ ਕਰ ਦਿੰਦਾ ਵਾ।
ਉਹੀ ਮੰਮੀ ਜਿੱਦਾਂ ਉਧਰ ਮੈਨੂੰ ਕਹਿਣ ਡੇ, ਆਂਦੇ ਪੁੱਤ ਮੈਂ ਉਮਰ ਹੰਢੀ ਆ ਤੇ ਮੈਨੂੰ ਪਤਾ ਆ, ਆਂਦੇ ਮੈਂ ਇਹਦਾ ਵੇਖ ਲਿਆ, ਇਹ ਨਹੀਂ ਇਕੱਠਾ ਰਹਿਣ ਦਿੰਦੀ ਘਰ, ਇਹਨੇ ਮੂਲੀ ਆੜ ਦੇ ਪੱਤੇ ਅੱਧ ਕਰਕੇ ਹੀ ਛੱਡਣੇ, ਤੇ ਉਹੀ ਗੱਲ ਹੋਣ ਡਈ ਹੁਣ।
ਉਹਨੇ ਕਰਨੇ ਕਰਨੇ। ਚੱਲ ਤੂੰ ਬਹਿ, ਕੋਈ ਗੱਲ ਨੀ, ਮੈਂ ਰੋਟੀ ਲਿਆਵਾਂ ਤੇਰੇ ਵਾਸਤੇ, ਰੋਟੀ ਤਾਂ ਖਾ ਤੂੰ। ਇੱਥੇ ਇਹੋ ਕੰਮ ਹੀ ਰਹਿਣਾ ਵਾ।
ਆ ਚੱਲ ਕੋਈ ਨੀ, ਤੁਸੀਂ ਲਿਆਓ।
ਚੱਲ ਸਬਜ਼ੀ ਤਾਂ ਗਈ ਆ ਬਣ, ਹੁਣ ਏਦਾਂ ਕਰਾਂ ਵੀ ਫੁਲਕੇ ਵੀ ਲਾ ਹੀ ਲੈਣੀ ਆ।
ਰਮਨ, ਕੀ ਕਰਨ ਡਈ ਪੁੱਤ?
ਆ ਜਾਓ ਮੰਮੀ ਜੀ, ਆ ਸਬਜ਼ੀ ਬਣਾ ਕੇ ਹਟੀ ਆ ਤੇ ਫੁਲਕੇ ਲੱਗੀ ਹਾਂ ਮੈਂ ਲਾਉਣ, ਮੈਂ ਕਿਹਾ ਲਾ ਹੀ ਲਵਾਂ।
ਅੱਛਾ ਚੱਲ। ਚੱਲ ਕੋਈ ਨੀ, ਲਾ ਲਈ। ਤੇ ਮੈਂ ਤੈਨੂੰ ਇਹ ਗੱਲ ਕਹਿਣ ਲੱਗੀ ਹਾਂ ਵੀ ਤੇਰੀ ਤਾਈ ਨੀ ਠੀਕ।
ਅੱਛਾ।
ਤੇ ਮੈਂ ਮਿੰਟ ਦੀ ਮਿੰਟ ਪਤਾ ਨਾ ਲੈ ਆਵਾਂ ਉਹਦਾ? ਉਹਦਾ ਖਰੇ ਬੀਪੀ ਵੱਧ ਗਿਆ ਸੀ ਜ਼ਿਆਦਾ ਹੀ।
ਤੇ ਮੈਂ ਫੁਲਕੇ ਲਾਉਂਦੀ ਤੇ ਰੋਟੀ ਖਾ ਕੇ ਚਲ ਜਿਓ।
ਨਹੀਂ, ਖਾ ਕੇ ਨਹੀਂ ਹੁਣ ਮੈਂ ਜਾਣਾ, ਰੋਟੀ ਆਣ ਕੇ ਖਾਵਾਂਗੀ। ਤੂੰ ਕਰ ਆਪਣਾ ਕੰਮ ਤੇ ਮੇਰਾ ਇਰਾਦਾ ਖਬਰ ਲੈ ਹੀ ਆਵਾਂ।
ਖਬਰ ਲੈ ਆਓ ਤੇ ਜ਼ਿਆਦਾ ਟਾਈਮ ਨਾ ਲਾ ਕੇ ਆਇਓ। ਮੈਂ ਰੋਟੀ ਲੱਗੀ ਆ ਲਾਉਣ ਤਾਂ ਆਣ ਕੇ ਤੇ ਗਰਮ ਗਰਮ ਖਾ ਲਿਓ।
ਨਹੀਂ, ਕੋਈ ਨੀ, ਮੈਂ ਜ਼ਿਆਦਾ ਟਾਈਮ ਕੀ ਲਾਉਣਾ, ਦੋ ਘੜੀਆਂ ਬਵਾਂਗੀ, ਉਹਨੂੰ ਪੁੱਛਾਂ ਗਿੱਛਾਂਗੀ ਤੇ ਆ ਜਾਵਾਂਗੀ। ਮੈਂ ਉੱਥੇ ਕੀ ਕਰਨਾ ਪਤਾ ਇੰਨਾ ਚਿਰ।
ਚਲੋ ਕੋਈ ਨੀ, ਛੇਤੀ ਆ ਜਿਓ ਫਿਰ।
ਆਹੋ, ਪਤਾ ਤਾਂ ਲੈਣਾ ਪੈਂਦਾ ਹੀ ਆ।
ਆਹ ਪਤਾ ਤਾਂ ਲੈਣਾ ਪੈਂਦਾ ਵਾ ਹੁਣ ਨਾ ਕੋਈ ਠੀਕ ਹੋ ਤੇ।
ਚੰਗਾ ਕਰ ਤੂੰ, ਮੈਂ ਆਈ ਹੋ ਕੇ।
ਠੀਕ ਆ। ਤਾਈ ਨੂੰ ਵੀ ਝੱਟ ਹੀ ਪਤਾ ਨੀ ਕੀ ਹੋ ਜਾਂਦਾ ਵਾ। ਇਹਨਾਂ ਦਰਾਣੀ ਜਠਾਣੀ ਦਾ ਵੇਖ ਕਿੰਨਾ ਪਿਆਰ ਈ। ਮਾੜਾ ਜਿਹਾ ਨਾ ਨਾ ਠੀਕ ਹੋਵੇ ਤਾਂ ਮੰਮੀ ਝੱਟ ਭੱਜ ਜਾਂਦੀ ਆ, ਮੈਂ ਤੇਰੀ ਤਾਈ ਦੀ ਖਬਰ ਲੈ ਆਵਾਂ, ਠੀਕ ਨਹੀਂ ਆ। ਚੱਲ ਮਨਾ ਲਾ ਫੁਲਕੇ, ਮਹਾਰਾਣੀ ਨੇ ਤਾਂ ਉੱਠਣਾ ਨੀਗਾ, ਆਪੇ ਉੱਠੂਗੀ ਤਾਂ ਸਫਾਈ ਕਰੂਗੀ। ਫੁਲਕੇ ਲਾ ਲੈਣੀ ਆ, ਸਬਜ਼ੀ ਮੈਂ ਬਣਾਈ ਆ। ਹੁਣ ਸਾਰੇ ਕੰਮ ਦਾ ਮੈਨੂੰ ਥੋੜਾ ਠੇਕਾ ਵਾ, ਰੋਟੀ ਤੇ ਆਪਣੇ ਜੀਆਂ ਨੂੰ ਖਵਾਲਾਂ। ਮੇਰਾ ਇਰਾਦਾ ਬਣ ਡਿਆ ਸੀ ਵੀ ਕੁੱਟ ਲੈਨੀ ਆ, ਪਰ ਇਹ ਸਲਾਬਿਆ ਜਿਹਾ ਸੁੱਕਿਆ ਹੀ ਨਹੀਂ ਪੂਰੀ ਤਰ੍ਹਾਂ ਜੇ ਤੇ।
ਲੈ। ਰਮਨ ਤੇ ਕੋਈ ਕੰਮ ਕਰਨ ਡਈ ਆਉਂਦਿਆਂ ਨੂੰ।
ਆ ਜਾਓ ਮੰਮੀ ਜੀ।
ਹਾਂ, ਕੀ ਕਰਨ ਡਈ ਆ?
ਕੁਛ ਨੀ, ਆ ਮਸਾਲਾ ਰੱਖਿਆ ਸੀ ਧੁੱਪੇ, ਆ ਦੋ ਛਿੱਟਾਂ ਪਈਆਂ ਵਾ, ਫੇਰ ਉਹ ਹਾਲ ਹੋ ਗਿਆ। ਮੈਂ ਤੇ ਕਿਹਾ ਸੁੱਕ ਜੂਗਾ ਤੇ ਕੁੱਟ ਕੇ ਤੇ ਡੱਬੇ 'ਚ ਪਾਉਣੀ ਆ।
ਹਾਂ, ਇਹ ਫੇਰ ਸੁਕਾਉਣਾ ਪੈਣਾ ਪੁੱਤ, ਹੁਣ ਓਦਾਂ ਨੀ ਗੱਲ ਬਣਨੀ।
ਤੇ ਉਹ ਮੇਰੀ ਗੱਲ ਸੁਣੋ, ਤਾਈ ਜੀ ਠੀਕ ਵਾ ਹੁਣ?
ਆਹੋ, ਫਰਕ ਵਾ ਹੁਣ ਅੱਗੇ ਨਾਲੋਂ ਕੁਛ।
ਅੱਛਾ।
ਬੀਪੀ ਵੱਧ ਗਿਆ ਸੀ ਜ਼ਿਆਦਾ।
ਲੈ ਦੱਸ ਹਾਂ, ਸਰੀਰਾਂ ਦਾ ਪਤਾ ਲੱਗਦਾ ਵਾ ਕਦੀ।
ਆਹ, ਨਹੀਂ ਪਤਾ ਲੱਗਦਾ। ਆਂਦੀ ਮੈਂ ਚੰਗੀ ਭਲੀ ਹਾਂ ਸਵੇਰੇ, ਆਂਦੀ ਬੜੀ ਸੋਹਣੀ, ਤੇ ਚਟਪਟ ਯਕਦਮ ਹੀ ਵੱਧ ਗਿਆ।
ਮੰਮੀ ਜੀ ਓਦਾਂ ਹੀ ਨਾ, ਜਦੋਂ ਇੱਥੇ ਜੇ ਬੰਦੇ ਦੀ ਉਮਰ ਆ ਜਾਂਦੀ, ਕਦੀ ਬੀਪੀ ਵੱਧ ਗਿਆ, ਕਦੀ ਘਟ ਗਿਆ, ਕਦੀ ਕੁਛ ਕਦੀ ਕੁਛ।
ਹਾਂ, ਹੁਣ ਇਹੋ ਕੁਛ ਹੀ ਹੋਣਾ ਕਿ ਹੁਣ ਇਸ ਉਮਰ 'ਚ।
ਬਸ ਬਸ, ਮੈਂ ਤਾਂ ਤੁਹਾਨੂੰ ਵੀ ਕਹਿੰਦੀ ਟਾਈਮ ਨਾਲ ਨਾ ਦਵਾਈ ਦਾਰੂ ਖਾਈ ਜਾਇਆ ਕਰੋ ਆਪਣਾ।
ਖਾਂਦੀ ਤੇ ਰਹਿੰਦੀ ਆ ਪੁੱਤ, ਮੈਂ ਕੀ ਕਰਾਂ ਹੁਣ, ਦਵਾਈਆਂ ਤੇ ਬਥੇਰੀਆਂ ਖਾਂਦੀ ਆ, ਕਿੰਨੀਆਂ ਕੁ ਬੰਦਾ ਦਵਾਈਆਂ ਖਾਈ ਜਾਵੇ।
ਚੱਲ ਹੁਣ ਜਿਹੜੀ ਲੱਗੀ ਆ ਉਹ ਤਾਂ ਖਾਣੀ ਪੈਣੀ ਆ।
ਤੇ ਨਾਲੇ ਨਾ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ ਦੱਸ।
ਉਹ ਨਾ ਨਵਦੀਪ ਦਾ ਫੋਨ ਆਉਣ ਡਿਆ ਸੀ ਭਾਜੀ ਦਾ ਬਾਹਰੋਂ, ਉਹ ਕਹਿਣ ਡਏ ਸੀ ਵੀ ਮੰਮੀ ਨੇ ਆ ਜਾਣਾ ਵਾ ਕੱਲ ਨੂੰ ਤੇ ਤੂੰ ਚੱਲ ਹੁਣ ਪਿੰਡ ਨੂੰ।
ਹੂੰ। ਅੱਛਾ। ਅੱਛਾ।
ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਫੋਨ ਕਿਹਦਾ? ਤਾਂ ਆਂਦੀ ਵੀ ਇਹਨਾਂ ਦਾ ਆਉਣ ਡਿਆ ਵਾ ਵੀ ਪਿੰਡ ਚੱਲ ਜਾ ਤੇ ਜਾ ਕੇ ਸਾਫ਼ ਸਫਾਈ ਕਰ, ਹੁਣ ਮੰਮੀ ਨੇ ਆਉਣਾ ਘਰ।
ਹੂੰ। ਆਹੋ, 10 ਦਿਨ ਹੋ ਗਏ ਘਰ ਬੰਦ ਕੀਤੇ ਨੂੰ।
ਆਹੋ, ਤੇ ਮੈਂ ਵੀ ਕਹਿਣ ਡਈ ਹਾਂ ਵੀ ਹੁਣ ਕਿੱਦਾਂ ਉਹਨੂੰ ਲੀੜਾ ਕੱਪੜਾ ਬਣਾ ਕੇ ਦੇਣਾ ਵਾ ਕਿ ਕੀ ਹਿਸਾਬ ਕਿਤਾਬ ਆ।
ਹੂੰ। ਦੇਣਾ ਹੀ ਪੈਣਾ ਪੁੱਤ, 10 ਦਿਨ ਰਹਿ ਕੇ ਚੱਲੀ ਆ, ਧੀ ਭੈਣ ਵਾ ਅਕਸਰ।
ਆਹੋ, ਇਹੋ ਤੇ ਮੈਂ ਤੁਹਾਡੇ ਨਾਲ ਸਲਾਹ ਕਰਨ ਲੱਗੀ ਹਾਂ ਵੀ ਸੱਸ ਉਹਦੀ ਜਿਹੜੀ ਹੈ ਵੀ ਤੇਜ਼ ਵਾ, ਕਹਿਣਾ ਵਾ ਦੌੜੀ ਜਾਂਦੀ ਪੇਕਿਆਂ ਨੂੰ ਤੇ ਪੇਕਿਆਂ ਨੇ ਕੀ ਖੋਹਣ ਖੋਤੀ।
ਹਾਂ। ਆਹ। ਆਹੋ, ਓਦਣ ਦੀ ਉੱਥੇ ਬੈਠੀ ਸੀ ਜਾ ਕੇ ਤੇ ਕੀ ਲੈ ਕੇ ਆਈ ਆ?
ਆਹੋ, ਤੇ ਉਹ ਕੱਪੜੇ ਹੀ ਉਹਨੂੰ ਬਣਾ ਦਈਏ। ਪੈਸੇ ਮੰਮੀ ਜੀ ਕਿਸੇ ਨੇ ਵੇਖੇ ਆ? ਸੱਸ ਨੇ ਫੇਰ ਕਹਿਣਾ ਕੀ ਪਤਾ ਦਿੱਤੇ ਆ ਕਿ ਨਹੀਂ ਦਿੱਤੇ, ਓਦਾਂ ਹੀ ਡਈ ਆ ਕਰਨ।
ਨਹੀਂ ਦਿੱਤੇ।
ਤੇ ਕੱਪੜੇ ਦਿੱਤੇ ਹੋਣਗੇ ਤਾਂ ਅਗਲੀ ਵੇਖੂਗੀ ਤੇ ਉਹਨੂੰ ਪਤਾ ਲੱਗੂਗਾ ਵੀ ਦਿੱਤੇ ਆ।
ਆਹੋ। ਨਹੀਂ ਨਹੀਂ, ਉਹ ਕੱਪੜੇ ਬਣਾ ਕੇ ਦੇ ਦਿੰਨੇ ਆ, ਪੈਸੇ ਕਾਹਨੂੰ ਦੇਣੇ ਆ।
ਆਹੋ।
ਏਦਾਂ ਕਰਨੇ ਆ ਵੀ ਵੇਖ ਲਿਓ ਤੁਸੀਂ, ਨਾ ਹੋਊਗਾ ਤੇ ਤੂੰ ਤੇ ਉਹ ਚੱਲ ਜਿਓ ਦੋਵੇਂ ਨਨਾਣ ਭਰਜਾਈ, ਤੇ ਤੁਸੀਂ ਜਾ ਕੇ ਲੈ ਆਇਓ।
ਮੰਮੀ ਬੱਸਾਂ ਤੇ ਕਿੰਨਾ ਹੀ ਚਿਰ ਲੱਗ ਜਾਂਦਾ ਵਾ। ਮੇਰਾ ਤਾਂ ਇਰਾਦਾ ਇਹਨਾਂ ਨੂੰ ਕਵਾਂ ਵੀ ਤੁਸੀਂ ਸਾਡੇ ਨਾਲ ਚੱਲ ਜਾਓ, ਤੇ ਚੱਲ ਇਹ ਆ ਵੀ ਆਪਣੇ ਸਾਧਨ ਤੇ ਜਾਈਏ ਨਾ, ਰਵਾਂ ਰਵੀਂ ਚੱਲ ਜਾਈਦਾ ਤੇ ਰਵਾਂ ਰਵੀਂ ਆ ਜਾਈਦਾ ਵਾ।
ਆ ਜੀ ਹਾਂ, ਇਹ ਤੇ ਗੱਲ ਹੈਗੀ ਆ, ਪਰ ਹੁਣ ਇਹਦਾ ਕੰਮ ਚੋਂ ਵੇਲ ਹੋਊਗਾ ਤਾਂ ਹੀ ਆ ਨਾ ਵਿਚਾਰੇ ਦਾ।
ਚਲੋ ਕੋਈ ਨੀ, ਮੈਂ ਪੁੱਛ ਲੂੰਗੀ। ਓਦਾਂ ਟਾਈਮ ਨਾਲ ਬੱਸ ਆਉਂਦੀ ਆ, ਇੱਥੋਂ ਵੀ ਸਾਨੂੰ ਅੱਡੇ ਤੋਂ ਵੀ ਬੱਸ ਡੀਕਣੀ ਪੈਣੀ ਆ, ਉਧਰੋਂ ਵੀ ਡੀਕਣੀ ਪੈਣੀ ਫਿਰ।
ਨਹੀਂ, ਔਖਾ ਔਖਾ ਕੰਮ ਆ ਏਦਾਂ ਬੱਸਾਂ ਦਾ ਔਖਾ ਵਾ।
ਮੰਮੀ ਜੀ ਪਹਿਲਾਂ ਤਾਂ ਮੈਂ ਇਹਨਾਂ ਨੂੰ ਪੁੱਛ ਲੈਨੀ ਆ, ਜੇ ਤੇ ਇਹਨਾਂ ਦਾ ਟਾਈਮ ਹੋਊ ਤੇ ਇਹ ਨਾਲ ਚੱਲ ਜਾਣਗੇ, ਤੇ ਜੇ ਇਹ ਕਹਿਣਗੇ ਨਾ ਮੇਰਾ ਟਾਈਮ ਨਹੀਂ ਤੇ ਲਖਬੀਰ ਨੂੰ ਨਾਲ ਲੈ ਜਾਂਗੇ, ਚੱਲ ਸਾਡੇ ਨਾਲ ਚੱਲ ਜੂਗਾ ਤੇ ਛੇਤੀ ਆ ਜਾਂਗੇ ਅਸੀਂ।
ਆਹ। ਛੱਡ ਧੀਏ ਲਖਬੀਰ ਨੂੰ, ਉਹਨਾਂ ਦੀ ਤੂੰ ਛੱਡ ਦੇ ਗੱਲ। ਜੇ ਉਹਨੂੰ ਲਖਬੀਰ ਨੂੰ ਖੜਿਆ ਤੇ ਉਹਨੇ ਤੇ ਪਹਿਲਾਂ ਬਹਿਣਾ ਗੱਡੀ 'ਚ ਵੀ ਮੈਂ ਵੀ ਜਾਣਾ ਵਾ, ਤੇ ਕੁੜੀ ਨੂੰ ਤੇ ਦੋ ਲੈ ਕੇ ਦੇਂਗੀ ਤੇ ਉਹਨੇ ਚਾਰ ਮੰਗਣੇ ਆ, ਫਿਰ ਕੀ ਕਰਨਾ ਈ? ਵਾਧੂ ਖਰਚਾ, ਉਹਨੂੰ ਤੂੰ ਰਹਿਣ ਹੀ ਦੇ, ਇਹਦੇ ਨਾਲ ਬੱਸੇ ਜਾਣਾ ਤੁਹਾਨੂੰ ਚੰਗਾ ਧੀਏ। ਆਹੋ, ਇਹ ਨਾ ਤੂੰ ਕੰਮ ਕਰ, ਉਹਨੂੰ ਨਾ ਕਹਿਣ ਵਾਲੀ ਗੱਲ ਕਰ, ਤੂੰ ਚੁੱਪ ਹੀ ਕਰ, ਦੋਵੇਂ ਚੱਲ ਜਾਓ, ਆਪੇ ਬੱਸੇ ਚੜਾਏਗਾ ਮੁੰਡਾ ਤੁਹਾਨੂੰ ਇੱਥੋਂ ਤੇ ਮੁੜ ਕੇ ਲੈ ਵੀ ਆਏਗਾ, ਫੋਨ ਕਰ ਦਿਓ, ਕੋਈ ਗੱਲ ਨੀ।
ਮੰਮੀ ਜੀ ਗੱਲ ਤੇ ਤੁਹਾਡੇ ਵਾਲੀ ਵੀ ਠੀਕ ਆ।
ਹਾਂ।
ਕੱਲ ਇਹਨਾਂ ਨੇ ਕਿਹਾ ਵੀ ਸਪਰੇਅ ਕਰ ਲਾ, ਨਾਲ ਦਿਹਾੜੀ ਤੇ ਬੰਦਾ ਲੈ ਲਾ ਤੇ ਨਾਲ ਤੂੰ ਲੱਗ ਜਾ।
ਹੂੰ। ਅੱਛਾ। ਆਹੋ।
ਝੋਨੇ ਕਹਿਣ ਡੇ ਵੀ ਕਾਲੋਂ ਜੀ ਫਿਰਨ ਡਈ ਆ, ਕਿਉਂਕਿ ਮੀਂਹ ਤਾਂ ਐਰਕਾਂ ਹਟੇ ਹੀ ਨੀ ਗੇ।
ਮੀਂਹ ਬੜੇ ਪਏ ਆ।
ਤੇ ਚੱਲ ਸਪਰੇਅ ਹੋਈ ਹੋਊਗੀ ਨਾ ਤੇ ਝੋਨੇ ਠੀਕ ਰਹਿਣਗੇ।
ਹੂੰ।
ਤੇ ਗਾੜੀਆਂ ਉਹਨੇ ਤੋੜ ਕੇ ਜਵਾਬ ਦਿੱਤਾ, ਆਂਦਾ ਵੀ ਵੀਰ ਜੀ ਜੇ ਤੇ ਤੁਸੀਂ ਕਰਨੀ ਆ ਤੇ ਲੈ ਆਓ ਦਵਾਈ, ਤੇ ਜੇ ਤੁਸੀਂ ਨਹੀਂ ਨਾ ਕਰਨੀ ਤੇ ਮੇਰੇ ਵਾਸਤੇ ਦਵਾਈ ਨਾ ਲਿਆਇਓ, ਮੈਂ ਨੀ ਜੇ ਕਰਨੀ।
ਕਿਉਂ? ਹੂੰ। ਅੱਛਾ। ਲੈ।
ਅੱਗੇ ਗੱਲਾਂ ਹੋਰ ਹੀ ਤੇ ਹੁਣ ਗੱਲਾਂ ਹੋਰ ਵਾ।
ਲੈ।
ਹੁਣ ਮੰਮੀ ਜੀ ਗੱਲਾਂ ਕਾਹਦੀਆਂ ਹੋ ਗਈਆਂ? ਘਰ ਦਾ ਕੰਮ ਕਰਨਾ ਨੀ?
ਹੁਣ ਤੇ ਪੁੱਤ ਖਰਚਾ ਵਧਿਆ ਤੇ ਹੁਣ ਕੰਮ ਛੱਡ ਦੇਣਾ। ਪਹਿਲੋਂ ਗੱਲਾਂ ਹੋਰ ਤੇ ਹੁਣ ਗੱਲਾਂ ਹੋਰ, ਇਹਦਾ ਮੁੰਡੇ ਦਾ ਦਿਮਾਗ ਹੈ ਕਿ ਨਹੀਂ ਘੁੰਮਿਆ?
ਇਹਦਾ ਘੁੰਮਿਆ ਹੀ ਆ, ਇਹਦਾ ਸੈੱਟ ਕਰਨ ਵਾਲਾ ਵਾ।
ਆਹ।
ਉਹ ਜਿਹੜੀ ਆਈ ਆ ਨਾ ਅੰਦਰ ਬੈਠੀ ਆ, ਉਹਨੇ ਤੈਨੂੰ ਨਾ ਸਿਰ ਤੇ ਹੀ ਚੜਾ ਲਿਆ ਵਾ।
ਚੜਾ ਲਿਆ, ਚੜਾ ਲਿਆ, ਗੱਲ ਸੱਚੀ ਆ। ਨਹੀਂ ਉਦੋਂ ਤੇ ਤੂੰ ਕੱਲਾ ਹਾਂ, ਹੁਣ ਤੇ ਤੇਰਾ ਨਾਲ ਟੱਬਰ ਆ, ਹੁਣ ਤੇ ਤੈਨੂੰ ਵੱਧ ਕੰਮ ਕਰਨਾ ਚਾਹੀਦਾ ਕਿ ਘੱਟ ਕਰਨਾ ਚਾਹੀਦਾ?
ਟੱਬਰ ਵਾ। ਮੰਮੀ ਜੀ ਹੁਣ ਤੇ ਦੋ ਜਾਣੇ ਆ, ਗਾੜੀ ਬਾਲ ਬੱਚਾ ਹੋ ਗਿਆ ਤਾਂ ਖਰਚਾ ਵਧਣਾ ਨੀਗਾ।
ਵਧਣਾ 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 ਕਿਉਂ ਨਹੀਂ?
ਤੇ ਸਗੋਂ ਆਪਣਾ ਕੰਮ ਵਧਾਓ, ਕੰਮ ਤੇ ਆਪਣਾ ਕਰਨਾ ਤੇ ਸੋਭਾ ਜੱਗ ਦੀ।
ਸੋਭਾ ਜੱਗ ਦੀ। ਹਾਂ,
ਤੇ ਜੇ ਇਹੋ ਕੰਮ ਹੀ ਸਾਡੇ ਘਰ ਚੱਲਦਾ ਰਿਹਾ, ਆਂਢ ਗੁਆਂਢ ਤੇ ਅੱਗੇ ਕੰਧਾਂ ਨਾਲ ਲੱਗਾ ਰਹਿੰਦਾ ਵੀ ਇਹਨਾਂ ਦੇ ਘਰ ਕੀ ਬਣਦਾ ਵਾ, ਗੱਲ ਸੁਣੀਏ, ਕੋਈ ਗੱਲ ਬਾਹਰ ਆਵੇ।
ਲੋਕੀ ਤੇ ਧੀਏ ਤਮਾਸ਼ਾ ਵੇਂਹਦੇ ਨੇ ਅੱਗੇ ਹੀ। ਇਹ ਤੇ ਆਪ ਇਹਨੂੰ ਸਮਝ ਹੋਣੀ ਚਾਹੀਦੀ ਹੈ ਮੁੰਡੇ ਨੂੰ। ਇਹਨੂੰ ਨੀ ਪਤਾ ਵੀ ਜਨਾਨੀ ਦੇ ਮਗਰ ਲੱਗ ਕੇ ਕਾਮਯਾਬ ਨਹੀਂ ਬੰਦਾ ਹੁੰਦਾ। ਜਿੱਥੇ ਜਨਾਨੀ ਰੱਖਣੀ ਜਨਾਨੀ ਰੱਖੇ, ਜਿੱਥੇ ਘਰ ਦਾ ਕੰਮ ਆ, ਘਰ ਦਾ ਕੰਮ ਆ ਭੈਣ ਭਰਾ ਦਾ।
ਚਲੋ ਕੋਈ ਗੱਲ ਨੀ, ਆਓ ਤੁਸੀਂ ਨਾਲੇ ਤੇ ਰੋਟੀ ਖਾਓ ਤੇ ਨਾਲੇ ਮੈਂ ਇਹਨਾਂ ਨੂੰ ਪੁੱਛ ਲੈਨੀ ਆ, ਜੇ ਇਹਨਾਂ ਦਾ ਟਾਈਮ ਹੋਊ ਤੇ ਚੱਲ ਜਾਣਗੇ, ਜੇ ਨਾ ਟਾਈਮ ਹੋਊ ਤੇ ਫਿਰ ਕੋਈ ਗੱਲ ਨੀ, ਵੇਖ ਲੈਨੀ।
ਹਾਂ ਚਲੋ ਕੋਈ ਨੀ, ਫਿਰ ਬੱਸੇ ਚੱਲ ਜਾਓ, ਕੋਈ ਨੀ, ਫਿਰ ਕਰਨਾ ਤਾਂ ਹੈ ਹੀ ਆ ਧੀਏ ਹੁਣ।
ਆਹੋ ਆ ਜਾਓ ਤੁਸੀਂ, ਕੋਈ ਨੀ ਰੋਟੀ ਖਾਓ ਪਹਿਲਾਂ।
ਚੰਗਾ ਚੱਲ ਕੋਈ ਨੀ, ਰੋਟੀ ਤੇ ਖਾ ਹੀ ਲੈਣੀ ਆ, ਪਰ ਵੇਖ ਇਸ ਮੁੰਡੇ ਦਾ ਦਿਮਾਗ ਹੈਂ, ਗਾੜੀ ਭਰਾ ਵੱਡੇ ਨੂੰ ਕਿੱਦਾਂ ਜਵਾਬ ਦਿੱਤਾ ਤੋੜ ਕੇ। ਏਦਾਂ ਲੋਕੀ ਕਰਦੇ ਨੇ। ਤੂੰ ਆਪ ਹੀ ਕੋਈ ਨੀ ਵੀਰ ਜੀ ਬੰਦਾ ਨਾਲ ਡਾਉਣਾ ਵਾ, ਤੇ ਮੈਂ ਕਿਹੜਾ ਉੱਥੇ ਕਰਨਾ ਕੁਛ, ਮੈਂ ਨਾਲ ਉਹਦੇ ਲਾਗੇ ਹੀ ਖਲੋਣਾ ਵਾ, ਮੈਂ ਕਰਾ ਲਾਂਗਾ, ਤੂੰ ਦਵਾਈ ਲਿਆ ਦੇ ਮੈਨੂੰ। ਨਾ ਭਾਈ, ਗੱਲਾਂ ਹੋਰ ਸੀ ਤੇ ਹੁਣ ਹੋਰ, ਦਿਮਾਗ ਖਰਾਬ ਹੋਇਆ ਮੁੰਡੇ ਦਾ।
ਮੱਝ ਪੱਠੇ ਵੀ ਨਹੀਂ ਖਾਣ ਡਈ, ਪਤਾ ਨਹੀਂ ਕੀ ਗੱਲ ਹੋ ਗਈ ਆ, ਜਾਂ ਚਰੀ ਪੱਕ ਗਈ ਆ ਤੇ ਜਾਂ ਮੱਝ ਹੀ ਨਹੀਂ ਉਹ ਠੀਕ, ਪਤਾ ਨਹੀਂ ਕੀ ਬਣ ਕੇ ਆਈ।
ਪਾ ਲਿਆ ਪੱਠੇ ਪੁੱਠੇ ਤੁਸੀਂ?
ਉਹ ਪੱਠੇ ਰਮਨ ਕੀ ਪਾਉਣੇ ਆ, ਮੱਝ ਪੱਠੇ ਨਹੀਂ ਖਾਣ ਡਈ।
ਹਾਂ, ਪੱਠੇ ਨੀ ਖਾਂਦੀ, ਕੀ ਗੱਲ ਆ, ਕੀ ਹੋਇਆ?
ਪਤਾ ਨਹੀਂ ਹੁਣ ਜਾਂ ਤੇ ਪੱਠੇ ਪੱਕ ਗਏ ਆ ਤੇ ਜਾਂ ਉਹ ਨਹੀਂ ਠੀਕ।
ਪੱਠੇ ਹੀ ਪੱਕ ਗਏ ਹੋਣੇ ਆ ਤੇ ਮੀਂਹਾਂ ਮੂੰਹਾਂ ਨਾਲ ਖਰਾਬ ਤਾਂ ਨਹੀਂ ਹੋ ਗਏ?
ਆਹੋ ਤੇ ਉਹ ਪਾਣੀ ਖਲੋਤਾ ਰਹਿੰਦਾ ਸੀ ਤੇਰੇ ਸਾਹਮਣੇ, ਤੂੜੀ ਖਾਈ ਜਾਂਦੀ ਆ।
ਉਹ ਤਾਂ ਤੂੜੀ ਤਾੜੀ ਖਾ ਲੈਂਦੀ ਆ। ਆ ਤੇ ਫਿਰ ਤੂੜੀ ਦੇ ਉੱਤੇ ਵੰਡ ਪਾ ਦਿਆ ਕਰੋ, ਕੋਈ ਕਰਨਾ।
ਚੱਲ ਏਦਾਂ ਕਰ ਲੈਂਦੇ ਆ।
ਤੇ ਉਹ ਮੇਰੀ ਗੱਲ ਸੁਣੋ, ਮੈਂ ਵੀ ਤੁਹਾਡੇ ਨਾਲ ਸਲਾਹ ਹੀ ਕਰਨੀ ਸੀ।
ਦੱਸੋ
ਦੱਸਣਾ ਕੀ ਆ, ਸ਼ਹਿਰ ਨੂੰ ਜਾਣਾ ਸੀ ਜਰੀਕਾ, ਤੇ ਜੇ ਤੁਹਾਡਾ ਟਾਈਮ ਹੈਗਾ ਤਾਂ ਤੁਸੀਂ ਸਾਡੇ ਨਾਲ ਚੱਲ ਜਾਓ। ਹਾਂ,
ਕੀ ਕਰਨ ਜਾਣਾ ਸ਼ਹਿਰ?
ਸ਼ਹਿਰ ਜਾਣਾ ਕੀ ਕਰਨ ਵਾ, ਨਵਦੀਪ ਨੇ ਸਵੇਰੇ ਚੱਲ ਜਾਣਾ ਵਾ। ਤੇ ਮੇਰਾ ਇਰਾਦਾ ਸੀਗਾ, ਮੰਮੀ ਕਹਿਣ ਡਏ ਆ ਵੀ ਕੁੜੀ ਨੇ ਸਵੇਰੇ ਚੱਲ ਜਾਣਾ ਵਾ, 10 ਦਿਨ ਹੋ ਗਏ ਉਹਨੂੰ ਆਈ ਨੂੰ, ਤੇ ਉਹਨੂੰ ਲੀੜਾ ਕੱਪੜਾ ਬਣਾ ਦਈਏ।
ਅੱਛਾ
ਪੈਸੇ ਕਿਸੇ ਨੇ ਵੇਖੇ ਆ ਵੀ ਦਿੱਤੇ ਆ ਕਿ ਨਹੀਂ ਦਿੱਤੇ? ਉਹਦੀ ਸੱਸ ਦੀ ਜ਼ੁਬਾਨ ਦਾ ਤਾਂ ਤੁਹਾਨੂੰ ਅੱਗੇ ਹੀ ਪਤਾ ਵਾ ਵੀ ਕਿੱਦਾਂ ਉਹ ਪਟਰ ਪਟਰ ਕਰਦੀ ਹੁੰਦੀ ਆ। ਤੇ ਮੁੜ ਕੇ ਉਹਨੇ ਕਹਿਣਾ ਵਾ 10 ਦਿਨ ਰਹਿ ਕੇ ਆਈ ਆ, ਤੇਰੀ ਮਾਂ ਨੇ ਕੀ ਦਿੱਤਾ? ਤੇ ਆਪਾਂ ਪੈਸੇ ਵੀ ਦੇਣੇ ਆ ਤੇ ਉਹ ਸੂਟ ਉਹਨੂੰ ਬਣਾ ਦਿੰਨੇ ਆ, ਜਾ ਕੇ ਤਾਂ ਆਪਣੀ ਸੱਸ ਨੂੰ ਵਿਖਾਲਣ ਵਾਲੀ ਤਾਂ ਬਣੂਗੀ। ਤੇ ਤੁਸੀਂ ਚੱਲੋ ਹਾਂ ਨਾਲ।
ਰਮਨ, ਤੇਰੇ ਹੁੰਦਿਆਂ ਵੀ ਝੋਨੇ ਨੂੰ ਕਾਲੋਂ ਫਿਰ ਗਈ ਆ, ਤੇ ਮੈਂ ਤੇ ਹੁਣ ਬੰਦੇ ਸਪਰੇਅ ਤੇ ਕਹੇ ਆ, ਜੇ ਮੈਂ ਤੇਰੇ ਨਾਲ ਚੱਲ ਗਿਆ ਤੇ ਸਪਰੇਅ ਰਹਿ ਜਾਣੀ ਆ। ਕੰਮ ਇੱਕੋ ਹੀ ਹੋਣਾ ਵਾ, ਜਾਂ ਉਧਰ ਲੈ ਜਾਓ ਤੇ ਜਾਂ ਫਿਰ ਸਪਰੇਅ ਦਾ ਕੰਮ ਕਰਾ ਲੈਣਾ, ਜਿੱਦਾਂ ਤੂੰ ਆਖੇ ਮੈਂ ਉਦਾਂ ਕਰ ਲੈਣਾ।
ਵੇਖ ਲਓ ਮਰਜ਼ੀ, ਮੈਂ ਤੇ ਕਿਹਾ ਨਾਲ ਚੱਲ ਜਾਂਦੇ ਤੇ ਇੱਥੋਂ ਘਰੋਂ ਬਹਿ ਕੇ ਜਾਣਾ ਸੀ ਤੇ ਘਰੇ ਆਣ ਕੇ ਉੱਤਰ ਜਾਣਾ ਸੀ, ਘੰਟਾ ਇੱਕ ਲੱਗਣਾ।
ਉਹ ਤੂੰ ਮੇਰੀ ਗੱਲ ਸੁਣ, ਏਦਾਂ ਕਰ, ਉਹ ਚੱਲ ਰਮਨ ਜੇ ਮੇਰਾ ਨਹੀਂ ਨਾ ਟਾਈਮ ਤੇ ਮੈਂ ਲਖਬੀਰ ਨੂੰ ਕਹਿ ਦੇਣਾ, ਉਹ ਤੁਹਾਨੂੰ ਲੈ ਜਾਂਦਾ ਗੱਡੀ 'ਚ।
ਮੰਮੀ ਆਂਦੇ ਰਹਿਣ ਦੇ ਉਹਨੂੰ, ਨਵਦੀਪ ਦੇ ਦੋ ਸੂਟ ਲੈਣੇ ਆ, ਉਹਨੇ ਆਪਣੇ 4 ਲੈਣੇ ਆ, ਤੇ ਨਾਲੇ ਕੀ ਪਤਾ ਅਗਲੀ ਨੇ ਕਿੰਨੇ ਵਾਲਿਆਂ ਨੂੰ ਹੱਥ ਪਾਉਣਾ ਵਾ, ਪਤਾ ਤਾਂ ਤੁਹਾਨੂੰ ਉਹਦਾ ਹੈ ਹੀ ਆ, ਖਰਚੇ ਉਹਦੇ ਖੁੱਲੇ ਆ, ਤੇ ਅਸੀਂ ਆਪਣੇ ਹਿਸਾਬ ਨਾਲ ਚੱਲਣਾ ਵਾ। ਅੱਗੇ ਤਾਂ ਟੋਟ ਦੇ ਦਿਨ ਚੱਲਣ ਡਏ ਆ, ਗਾੜੀ ਝੋਨੇ ਦਾ ਕੀ ਪਤਾ ਜੇ ਜਿੱਦਾਂ ਕਾਲੋਂ ਫਿਰਨ ਡਈ ਆ, ਅੰਤਰਾ ਆੜਤੀਆਂ ਨੇ ਚੁੱਕਣੇ ਵੀ ਆ ਕਿ ਨਹੀਂ, ਆਹ ਤੇ ਜਾਨ ਸੁੱਕਣੇ ਪਈ ਆ, ਤੇ ਉਹਨੂੰ ਇਹਨਾਂ ਖਰਚਿਆਂ ਦਾ ਕੀ ਪਤਾ ਵਾ।
ਚੱਲ ਫਿਰ ਏਦਾਂ ਕਰੋ ਵੀ ਨਨਾਣ ਭਰਜਾਈ ਚੱਲ ਜਾਓ, ਤੁਹਾਨੂੰ ਮੈਂ ਬੱਸੇ ਚੜਾ ਦਿੰਦਾ।
ਤੇ ਜਾ ਕੇ ਤੁਸੀਂ ਉੱਥੇ ਬੱਸ ਸਟੈਂਡ ਉਤਰ ਜਾਣਾ ਤੇ ਉੱਥੋਂ ਰਕਸ਼ਾ ਲਿਓ ਤੇ ਗਾਂਹ ਜਾਇਓ।
ਆਹੋ ਤੁਸੀਂ ਵੀ ਸਾਨੂੰ ਫਾਹੇ ਲਾਇਆ ਕਰੋ ਵੀ ਬੱਸੇ ਤੁਰੀਆਂ ਜਾਓ, ਬੱਸਾਂ ਟਾਈਮ ਨਾ ਆਉਂਦੀਆਂ, ਇੱਥੋਂ ਵੀ ਅੱਡੇ ਤੋਂ ਬੱਸ ਉਡੀਕਣੀ ਪੈਣੀ ਆ, ਟਾਈਮ ਨਾ ਆਊਗੀ ਬੱਸ ਤੇ ਬੱਸ ਤੇ ਜਾਵਾਂਗੇ, ਉਧਰੋਂ ਵੀ ਟਾਈਮ ਵੇਖਣਾ ਪੈਣਾ ਵਾ।
ਉਹ 5-10 ਮਿੰਟਾਂ ਬਾਅਦ ਬੱਸ ਆ ਜਾਂਦੀ ਆ, ਬੱਸ ਉਡੀਕਣੀ ਪੈਣੀ ਆ।
ਆਹੋ ਤੁਸੀਂ ਨਾ ਨਾਲ ਜਾਇਓ ਕਿਤੇ, ਤੂੰ ਉਹਨੂੰ ਕਹਿ ਦੋ ਹਾਂ, ਉਹ ਜਾ ਕੇ ਕੰਮ ਕਰ ਆਉਂਦਾ ਜਿਹੜਾ ਕਰਨਾ ਵਾ, ਉਹਨੇ ਕਰਨਾ ਹੀ ਨਹੀਂ ਕੰਮ ਹੋਣਾ।
ਉਹਨੇ ਨੀ ਕਰਨਾ, ਉਹਨੇ ਤਾਂ ਉਦੋਂ ਦਾ ਜਵਾਬ ਦੇ ਦਿੱਤਾ ਮੈਨੂੰ।
ਜਵਾਬ ਦੇਤਾ ਵਾ ਉਹਨੇ, ਰੋਟੀ ਕਿੱਦਾਂ ਖਾਧੀ ਜਾਂਦੀ ਆ? ਰੋਟੀ ਵਾਰੀ ਦਾ ਜਵਾਬ ਦਿੰਦਾ ਨਹੀਂ ਵੀ ਮੈਂ ਨੀ ਰੋਟੀ ਖਾਣੀ।
ਉਹ ਚਲੋ ਬਾਅਦ ਚ ਕਰਾਂਗੇ ਗੱਲਾਂ ਫਿਰ ਇਹੋ ਜਿਹੀਆਂ। ਤੇ ਜਾਂ ਹੁਣ ਏਦਾਂ ਕਰ, ਉਹਨੂੰ ਲੈ ਜਾ ਨਾਲ ਤੇ ਜਾਂ ਹੋਇਆ।
ਬਾਅਦ ਚ ਕਦੋਂ ਕਰਨੀਆਂ ਵਾ? ਚੱਲ ਠੀਕ ਆ, ਹੋ ਜਾਂਦੀ ਆ ਫਿਰ ਤਿਆਰ, ਤੇ ਛੱਡ ਆਇਓ ਮੈਨੂੰ।
ਆਹ ਚੱਲ ਆ ਜਾ।
ਇਹਨਾਂ ਦਾ ਵੀ ਕੋਈ ਹਾਲ ਨੀ ਗਾ, ਸਾਰੇ ਘਰ ਦੀ ਜ਼ਿੰਮੇਵਾਰੀ ਨਾ ਇਹਨਾਂ ਨੇ ਚੁੱਕੀ ਆ, ਕਿਤੇ ਉਹਨੂੰ ਨਾ ਕੋਈ ਕੰਮ ਕਹਿ ਦਿਓ। ਅੱਜ ਤੇ ਦੋਵੇਂ ਜੀ ਆ, ਕੱਲ ਨੂੰ ਬਾਲ ਬੱਚਾ ਵੀ ਹੋਣਾ ਵਾ, ਜ਼ਿੰਮੇਵਾਰੀਆਂ ਵਧਣੀਆਂ ਵਾ। ਹੁਣ ਤੁਸੀਂ ਕਿੰਨਾ ਕੁ ਚਿਰ ਕਰ ਕਰਕੇ ਦਓਗੇ? ਉਹਦੇ ਮੋਢਿਆਂ ਤੇ ਜ਼ਿੰਮੇਵਾਰੀ ਕੋਈ ਪਾਓ, ਉਹਨੂੰ ਵੀ ਪਤਾ ਹੋਵੇ ਵੀ ਮੇਰਾ ਘਰ ਵਾ, ਲੀੜਾ ਕੱਪੜਾ ਪਾਉਂਦਾ ਵਾ, ਪਰਨਾ ਸ਼ਰਨਾ ਬੰਨ੍ਹਦਾ, ਗੱਡੀ ਲੈਂਦਾ ਤੇ ਨਿਕਲ ਜਾਂਦਾ ਘਰ ਦੀ ਨੂੰ ਬਾਲ ਕੇ, ਕਦੇ ਕਿਸੇ ਪਾਸੇ ਕਦੇ ਕਿਸੇ ਪਾਸੇ, ਏਦਾਂ ਨੀ ਝੱਟ ਲੰਘਣੇ।
ਵਾਹਿਗੁਰੂ।
ਮੰਮੀ ਜੀ ਆ ਮਾਮਾ ਜੀ ਦਾ ਫੋਨ ਆਉਣ ਡਿਆ ਜੇ, ਕਰ ਲਿਓ ਗੱਲ।
ਹਾਂ। ਅੱਛਾ ਚੁੱਕਤਾ।
ਹਾਂਜੀ।
ਅੱਛਾ ਹੈਲੋ। ਹੋਰ ਸੁਣਾ, ਠੀਕ ਠਾਕ ਆ? ਹਾਂ ਮੈਂ ਵੀ ਠੀਕ ਠਾਕ ਹੀ ਆ। ਤੁਸੀਂ ਆਪਣਾ ਸੁਣਾਓ, ਤੁਹਾਡੇ ਪਾਣੀ ਧਾਣੀ ਦਾ ਕਿੱਦਾਂ ਫਿਰ ਇੱਧਰ ਹੁਣ ਮਾਹੌਲ ਚਾਲ? ਹਾਂ ਅੱਛਾ, ਪਾਣੀ ਬੜਾ ਆ ਗਿਆ ਸੀ ਦੱਸਦੇ ਉਦਣ ਤੂੰ ਦੱਸਣ ਡਿਆ ਪਾਣੀ ਬੜਾ ਆਇਆ, ਹੁਣ ਕਿੱਦਾਂ ਲੱਥ ਗਿਆ ਕਿ ਨਹੀਂ ਲੱਥਾ ਅਜੇ? ਹਾਂ ਅੱਛਾ ਘਟਿਆ ਵਾ, ਬੜਾ ਕੰਮ ਖਰਾਬ ਹੋ ਗਿਆ ਹੋਣਾ ਫਿਰ ਤੇ ਅੰਦਰਾਂ ਦਾ, ਜਿਹੜੇ ਕਮਰਿਆਂ 'ਚ ਪਾਣੀ ਫਿਰ ਜਾਣਾ ਉੱਥੇ ਤੇ ਨੀਹਾਂ ਬਹਿ ਜਾਂਦੀਆਂ ਨੇ। ਹਾਂ ਆਹੋ ਕਰਨਾ ਤੇ ਚਲੋ ਕੀ ਆ ਹੁਣ, ਉੱਥੇ ਕੀ ਜ਼ੋਰ ਆ ਰੱਬ ਗਾੜੀ, ਪਰ ਹੈ ਤੇ ਨੁਕਸਾਨ ਹੀ ਆ ਨਾ ਭਰਾਵਾ। ਹਾਂ ਇੰਨਾ ਨੁਕਸਾਨ ਕਿੱਥੋਂ ਦੱਸ, ਮੁੜ ਕੇ ਘੜੀ ਘੜੀ ਕਿਸੇ ਨੇ ਬਣਾਉਣਾ ਵਾ, ਇੱਕ ਵਾਰੀ ਨੀ ਚੀਜ਼ ਬਣਦੀ। ਹਾਂ ਇਹ ਅੰਤਰਾ ਕਰੇ ਕਿੱਥੋਂ ਆ ਜਾਂਦਾ ਇੱਧਰ ਪਾਣੀ ਵੀ ਤੁਹਾਡੇ ਵੱਲ ਨੂੰ ਬਹੁਤਾ ਹੀ ਆਉਂਦਾ ਵਾ, ਸਿੱਧਾ ਹੀ ਤੁਹਾਡੇ ਪਿੰਡ ਵੱਲ ਨੂੰ ਹੀ, ਪਤਾ ਨੀ ਇੰਨਾ ਨਿਮਾਣ ਵਾ ਇੱਥੇ। ਆਹ ਨੀਵੇਂ ਥਾਂ ਪਿੰਡ ਪਾ ਛੜਿਆ ਕਿਸੇ ਨੇ ਬਹੁਤਾ ਹੀ, ਖੂਹ ਹੀ ਆ ਉਹ ਤੇ ਪਿੰਡ ਕਾਹਦਾ ਵਾ। ਹਾਂ ਚਲੋ ਕੀ ਕਰਨਾ ਫਿਰ, ਕਈਆਂ ਦੇ ਘਰਾਂ 'ਚ ਨਹੀਂ ਵੀ ਚੜਿਆ, ਤੁਹਾਡੇ ਤੇ ਪਾਣੀ ਬੜਾ ਆ ਗਿਆ ਦੱਸਦੇ। ਮੈਂ ਠੀਕ ਨੀ ਰਹੀ, ਮੈਥੋਂ ਆਇਆ ਨੀ ਗਿਆ ਪਤਾ ਲੈਣ, ਤੇ ਮੈਂ ਸਾ ਫੋਨ ਕਰਕੇ ਇੱਕ ਦਿਨ ਪੁੱਛਿਆ ਸੀ ਤੈਨੂੰ, ਤੇ ਅੱਜ ਚੱਲ ਤੂੰ ਕਰ ਦਿੱਤਾ ਵਾ, ਚੰਗਾ ਕੀਤਾ ਈ। ਕੀ ਕਰੇ ਬੰਦਾ, ਆਵਾਂਗੀ ਕਿਸੇ ਵੇਲੇ ਆ ਲੱਗਦਾ ਨਾ ਜਰਾ ਕੁ ਦਿਨ ਦੁਣ ਤੇ ਫਿਰ ਮੈਂ ਆਵਾਂਗੀ ਤੇ ਵੇਖਾਂਗੀ ਕੀ ਹਿਸਾਬ ਕਿਤਾਬ ਆ। ਹਾਂ ਚਲੋ ਕੋਈ ਗੱਲ ਨੀ, ਹਾਂ ਠੀਕ ਆ, ਫਿਰ ਕੀ ਕਰਨਾ, ਦੁਨੀਆਂ ਦੇ ਨਾਲ ਹੀ ਆ। ਬਥੇਰੇ ਲੋਕਾਂ ਦੇ ਸਮਾਨ ਰੁੜ ਗਏ, ਕਈ ਕੁਛ ਹੋ ਗਿਆ ਭਰਾਵਾ, ਕੀ ਕਰਨਾ। ਹਾਂ ਚਲੋ ਕੋਈ ਗੱਲ ਨੀ, ਜੋ ਮਹਾਰਾਜ ਨੂੰ ਮਨਜ਼ੂਰ ਆ ਉਹੀ ਹੋਣਾ। ਹਾਂ ਚੰਗਾ, ਤੁਸੀਂ ਆਪਣਾ ਖਿਆਲ ਰੱਖੋ ਬਸ, ਖਸਮਾਂ ਨੂੰ ਖਾਏ, ਸਮਾਨ ਤੇ ਬਣ ਹੀ ਜਾਣਾ। ਹਾਂ ਚੰਗਾ ਠੀਕ, ਚਲੋ ਸਤਿ ਸ੍ਰੀ ਅਕਾਲ।
ਪੁੱਤ ਮੈਂ ਤਾਂ ਤੈਨੂੰ ਉਦਣ ਉਡੀਕਦੀ ਰਹੀ ਜਿੱਦਣ ਤੂੰ ਫੋਨ ਕੀਤਾ ਸੀ ਵੀ ਮੰਮੀ ਅੱਜ ਮੈਂ ਆਉਣਾ ਵਾ। ਮੈਂ ਪਨੀਰ ਬਣਾਇਆ, ਉਹਦੀ ਸਬਜ਼ੀ ਬਣਾਈ, ਮੈਂ ਕਿਹਾ ਮੇਰਾ ਪੁੱਤ ਖਾਂਦਾ ਹੁੰਦਾ ਵਾ। ਆ ਵੇਖ ਕਿੰਨਾ ਤੂੰ ਲਿੱਸਾ ਹੋ ਗਿਆ ਵਾ, ਰੋਟੀ ਪਾਣੀ ਉੱਥੇ ਸਵਾਦ ਮਿਲਦਾ ਵਾ?
ਉਹ ਨਹੀਂ ਮੰਮੀ, ਆ ਤੇ ਮੈਂ ਉਦਣ ਹੀ ਜਾਣਾ ਸੀ।
ਹਾਂ।
ਤੁਹਾਨੂੰ ਵੀ ਪਤਾ ਵਾ ਉਦਣ ਬੱਦਲ ਕਿੰਨਾ ਸੀ।
ਆਹੀ ਇਹ ਤਾਂ ਗੱਲ ਹੈ ਵਾ।
ਉਦਣ ਮੀਂਹ ਬੜਾ ਪਿਆ ਸਵੇਰੇ ਸਵੇਰੇ, ਤੇ ਮੈਨੂੰ ਇਹ ਸੀ ਇਹ ਨਾ ਹੋਵੇ ਮੈਂ ਇੱਥੋਂ ਤੁਰ ਪਾਂ ਤੇ ਮੀਂਹ ਫੇਰ ਆ ਜੇ, ਫਿਰ ਆਉਣ ਦਾ ਸਵਾਦ ਹੀ ਨਹੀਂ ਸੀ ਰਹਿਣਾ ਕੋਈ। ਮੈਂ ਤੁਹਾਨੂੰ ਤਾਂ ਹੀ ਫੋਨ ਕਰਕੇ ਦੱਸਤਾ ਸੀ।
ਚੱਲ ਆ ਤੂੰ ਬੜਾ ਵਧੀਆ ਕੀਤਾ ਵੀ ਆ ਗਿਆ। ਜੇ ਤੂੰ ਨਾ ਜਰੀ ਕੁ ਲੇਟ ਹੋ ਜਾਂਦਾ ਤਾਂ ਮੈਂ ਸ਼ਹਿਰ ਨੂੰ ਚੱਲ ਚੱਲੀ ਸੀ।
ਅੱਛਾ।
ਉਹ ਭੂਆ ਤੇਰੀ ਆਈ ਆ ਤੇ ਉਹਨੂੰ ਕੱਪੜੇ ਬਣਾ ਕੇ ਦੇਣੇ ਸੀ, ਤੇ ਅਸੀਂ ਚੱਲ ਜਾਣਾ ਸੀ ਬੱਸੇ ਤੇ ਤੂੰ ਮੇਰੇ ਮਗਰੋਂ ਆਉਣਾ ਸੀਗਾ।
ਅੱਛਾ। ਉਹ ਮੈਂ ਤੇ ਆਇਆ ਵਾਂ ਤੇ ਪਾਪਾ ਕਹਿੰਦੇ ਇਦਾਂ ਕਰ, ਪਹਿਲਾਂ ਨਹਾ ਧੋ, ਤੈਨੂੰ ਮੈਂ ਕੱਪੜੇ ਇੱਥੇ ਫੜਾ ਦਿੰਦਾ ਬਾਥਰੂਮ 'ਚ। ਮੈਂ ਉਧਰੋਂ ਨਹਾ ਧੋ ਕੇ ਸਿੱਧਾ ਹੀ ਇੱਥੇ ਆ ਗਿਆ, ਤੁਸੀਂ ਮੈਨੂੰ ਇੱਥੇ ਮਿਲ ਪਏ ਜੀ।
ਆਹੋ ਤੇ ਆ ਤਾਂ ਤੂੰ ਵਧੀਆ ਕੀਤਾ। ਹੁਣ ਮੈਨੂੰ ਤੂੰ ਇਹ ਦੱਸ ਵੀ ਰੋਟੀ ਖਾਣੀ ਆ ਪਹਿਲਾਂ ਕਿ ਚਾਹ ਪੀਣੀ ਆ?
ਉਹ ਨਹੀਂ ਮੰਮੀ, ਖਾਣਾ ਪੀਣਾ ਮੈਂ ਕੱਖ ਨਹੀਂ ਆ।
ਕਿਉਂ?
ਤੁਹਾਨੂੰ ਪਤਾ ਵਾ ਸਫ਼ਰ 'ਚ ਨਾ ਮਨ ਕੱਚਾ ਜਿਹਾ ਹੁੰਦਾ ਵਾ, ਤੇ ਹੁਣ ਜੀ ਨਹੀਂ ਕਰਦਾ ਖਾਣ ਨੂੰ।
ਤੇ ਕੋਈ ਗੱਲ ਨੀ, ਦੋ ਫੁਲਕੇ ਤੇ ਖਾ, ਉੱਥੋਂ ਵੀ ਭੁੱਖਾ ਆ ਗਿਆ ਹੋਣਾ ਵਾ ਤੇ ਇੱਥੋਂ ਵੀ ਕਹਿਣ ਡਿਆ ਮੈਂ ਰੋਟੀ ਨਹੀਂ ਖਾਣੀ।
ਨਹੀਂ ਨਹੀਂ ਮੰਮੀ, ਭੁੱਖ ਹੁੰਦੀ ਮੈਂ ਤੁਹਾਨੂੰ ਦੱਸ ਹੀ ਦੇਣਾ ਸੀ।
ਨਾਲੇ ਨਾ ਮੇਰੀ ਸੁਣ ਲੈ ਗੱਲ, ਹੁਣ ਜਾਣਾ ਵਾ ਨਾ ਤੂੰ ਉੱਥੇ ਤੇ ਮੈਨੂੰ ਦੱਸ ਦੇ ਵੀ ਕੀ ਬਣਾ ਕੇ ਦਵਾਂ। ਮੇਰਾ ਇਰਾਦਾ ਥੋੜਾ ਜਿਹਾ ਤੈਨੂੰ ਵੇਸਣ ਬਣਾ ਦਾਂ, ਕਿਸੇ ਟਾਈਮ ਰੋਟੀ ਨੂੰ ਦਿਲ ਨਾ ਨਾ ਕਰੇ ਤੇ ਦੁੱਧ ਦਾ ਉੱਥੋਂ ਕੱਪ ਲੈ ਕੇ ਤੇ ਬੰਦਾ ਵੇਸਣ ਖਾ ਲੈਂਦਾ ਨਾਲ।
ਉਹ ਵੇਸਣ ਦੀਆਂ ਪਿੰਨੀਆਂ ਬਣਵਾ ਕੇ ਲੈ ਆਉਣਾ ਵਾ, ਉਹ ਮੁੰਡੇ ਵੀ ਨਾਲ ਦੇ ਹੈਗੇ ਆ ਨਾ, ਉਹ ਕਦੀ ਕੁੱਖ ਬਣਾ ਕੇ ਲੈ ਆਉਂਦੇ, ਕਦੀ ਕੁੱਖ, ਫਿਰ ਉਹਨਾਂ ਦੇ ਡੱਬਿਆਂ 'ਚੋਂ ਖਾ ਲਈਦਾ ਵਾ।
ਆਹੋ। ਕੋਈ ਗੱਲ ਨਹੀਂ, ਹੁਣ ਮੈਂ ਤੈਨੂੰ ਨਾ ਵੇਸਣ ਮੰਗਾ ਕੇ 2 ਕਿਲੋ ਤੇ ਬਣਾ ਦਿੰਨੀ ਆ।
ਹਾਂ।
ਸਮਾਨ ਸਾਰਾ ਬਾਕੀ ਵਿੱਚ ਪਾਉਣ ਵਾਲਾ ਘਰ ਪਿਆ ਵਾ। ਤੇ ਹੋਰ ਤੂੰ ਸੁਣਾ, ਠੀਕ ਠਾਕ ਆ ਪੜ੍ਹਾਈ ਤੇਰੀ?
ਤੇ ਹੋਰ ਸੁਣਾਓ? ਹਾਂ ਮੇਰੀ ਪੜ੍ਹਾਈ ਤਾਂ ਠੀਕ ਆ, ਤੇ ਮੈਂ ਪੁੱਛਣ ਡਿਆ ਵੀ ਘਰ ਦਾ ਮਾਹੌਲ ਚੱਲ ਕਿੱਦਾਂ, ਠੀਕ ਆ ਕਿ ਵਧੀਆ ਚੱਲਦਾ ਨਾ?
ਆਹੋ ਘਰ ਦਾ ਮਾਹੌਲ ਚੱਲ ਠੀਕ ਹੀ ਆ, ਕਿ ਘਰ ਦੇ ਮਾਹੌਲ ਚੱਲ ਨੂੰ ਪੁੱਤ ਕੀ ਹੋਣਾ ਵਾ, ਪਹਿਲਾਂ ਨਾਲੋਂ ਤੇ ਕੰਮ ਖਰਾਬ ਹੀ ਆ।
ਚਲੋ। ਕਿਉਂ, ਕੀ ਹੋ ਗਿਆ ਜੀ?
ਆ ਚਾਚਾ ਤੇਰਾ ਵੀ ਲਾਈ ਲੱਗ ਵਾ, ਜਿੱਦਾਂ ਕਹਿੰਦੀ ਓਦਾਂ ਕਰੀ ਜਾਣ ਡਿਆ ਵਾ, ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਬਹੁਤਾ ਟਾਈਮ ਏਦਾਂ ਲੰਘੂਗਾ ਜਿੱਦਾਂ ਦੇ ਉਹਦੇ ਲੱਛਣ ਵਾ।
ਉਹ ਚਲੋ ਮੰਮੀ ਕੋਈ ਗੱਲ ਨਹੀਂ, ਨਿਕਲ ਜਾਣਾ ਵਾ, ਅੱਗੇ ਵੀ ਤਾਂ ਨਿਕਲ ਨਹੀਂ ਡਿਆ ਵਾ, ਐਵੇਂ ਟੈਨਸ਼ਨ ਨਹੀਂ ਲਈਦੀ ਹੁੰਦੀ।
ਪੁੱਤ ਨਿਕਲਣ ਤੇ ਡਿਆ ਵਾ, ਪਰ ਇਹ ਵੀ ਸਾਰੇ ਜੇ ਸਿਆਣੇ ਬਣੀਏ ਨਾ ਤੇ ਘਰ ਫੇਰ ਚੱਲਦਾ ਵਾ, ਤੇ ਜੇ ਇੱਕ ਜਾਣੇ ਦਾ ਰਾਹ ਇੱਧਰ ਨੂੰ ਹੋਵੇ, ਦੂਜੇ ਜਾਣੇ ਦਾ ਰਾਹ ਇੱਧਰ ਨੂੰ ਹੋਵੇ, ਉੱਥੇ ਫਿਰ ਟਾਈਮ ਪਾਸ ਨੀ ਗਾ ਹੁੰਦਾ।
ਉਹ ਚਲੋ ਮੰਮੀ ਕੁਝ ਨਹੀਂ ਹੁੰਦਾ, ਐਵੇਂ ਨੀ ਟੈਨਸ਼ਨ ਨਹੀਂ ਲਈਦੀ ਹੁੰਦੀ, ਸਾਂਝੇ ਪਰਿਵਾਰ 'ਚ ਬਰਕਤ ਆ।
ਹੈ ਤੇ ਸਾਂਝੇ ਪਰਿਵਾਰ ਵਿੱਚ ਬਰਕਤ ਆ, ਫਿਰ ਸਾਰੇ ਜਾਣੇ ਸਮਝਣ ਤੇ ਪੁੱਤ ਤਾਂ ਵਾ ਨਾ। ਹੁਣ ਜਿਉਂ ਆਏ ਆ ਸੀ ਨਹੀਂ ਕੀਤਾ, ਸਾਰੇ ਕੰਮ ਅਗਾੜੀ ਹੋ ਕੇ ਕੀਤੇ ਆ। ਨਵ ਦਾ ਵਿਆਹ ਵਾ ਤੇ ਕਦੀ ਮੈਂ ਨਾ ਭਾਬੀਆਂ ਵਾਲਾ ਕੰਮ ਨਹੀਂ ਕੀਤਾ ਵੀ ਮੈਂ ਨਨਾਣ ਵਿਆਹੁਣ ਲੱਗੀ ਆ, ਮੈਂ ਧੀਆਂ ਵਾਂਗੂ ਸਮਝਿਆ ਸੀ ਵੀ ਜਿੱਦਾਂ ਮੇਰੀ ਧੀ ਦਾ ਹੀ ਵਿਆਹ ਹੁੰਦਾ ਵਾ।
ਓਏ ਉਹ ਤਾਂ ਮੰਮੀ ਨੂੰ ਸਾਰਾ ਪਤਾ ਵਾ, ਚਲੋ ਕੋਈ ਗੱਲ ਨਹੀਂ, ਮਨ ਨਹੀਂ ਹਲਕਾ ਕਰੀਦਾ। ਇਦਾਂ ਕਰੋ, ਤੁਸੀਂ ਜਾਓ ਤੇ ਚਾਹ ਬਣਾ ਦਿਓ ਮੈਨੂੰ ਥੋੜੀ ਜਿਹੀ, ਸਿਰ ਬੜਾ ਪੀੜ ਕਰਨ ਡਿਆ।
ਚਾਹ ਪੀਣੀ ਹੈ?
ਆਹੋ।
ਚੱਲ ਚਾਹ ਬਣਾ ਦਿੰਦੀ, ਮੱਖਣ ਕੱਢਿਆ ਤੇਰੇ ਵਾਸਤੇ, ਰੋਟੀ ਖਾ ਲਾ ਮੱਖਣ ਨਾਲ।
ਉਹ ਨਹੀਂ ਨਹੀਂ ਮੰਮੀ, ਜੇ ਖਾਣੀ ਹੁੰਦੀ ਤੁਹਾਨੂੰ ਮੈਂ ਦੱਸ ਹੀ ਦੇਣਾ ਸੀ, ਰਾਤ ਨੂੰ ਖਾਵਾਂਗੇ ਰੋਟੀ।
ਵੀ ਉੱਥੇ ਤਾਂ ਟਿੱਕੀਆਂ ਜਿਹੀਆਂ ਮਿਲਦੀਆਂ, ਨਾ ਸੁਰ ਨਾ ਸਵਾਦ, ਘਰ ਦਾ ਮੱਖਣ ਜਿਹੜਾ ਘਰ ਦਾ ਹੀ ਹੁੰਦਾ ਵਾ।
ਉਹ ਚਲੋ ਕੋਈ ਗੱਲ ਨਹੀਂ, ਤੁਸੀਂ ਬਹੋ ਇੱਥੇ, ਮੈਂ ਨਾ ਰੈਸਟ ਕਰਨਾ, ਸਿਰ ਬੜਾ ਪੀੜ ਕਰਨ ਡਿਆ ਜੀ।
ਚੱਲ ਮੈਂ ਵੀ ਬਹਿਣਾ ਕੀ ਆ, ਤੈਨੂੰ ਚਾਹ ਬਣਾ ਕੇ ਦਵਾਂ ਕੱਪ ਤੇ ਪੀ ਤੂੰ ਵੀ। ਵੇਖ ਲਾ, ਇਹਦੇ ਨਾਲੋਂ ਤੇ ਨਿਆਣੇ ਸਿਆਣੇ ਆ ਵੀ ਸਾਂਝੇ ਘਰ ਵਿੱਚ ਬਰਕਤ ਹੁੰਦੀ ਆ। ਇਹਨੂੰ ਡੰਗਰ ਨੂੰ ਕੋਈ ਪਤਾ ਨਹੀਂਗਾ ਸਾਂਝੇ ਘਰ ਦੇ ਵਿੱਚ ਤੇ ਇਹ ਆ, ਜੇ ਨਹੀਂ ਬੰਦਾ ਠੀਕ ਆ, ਢਿੱਲ ਮੱਠ ਵਾ ਤੇ ਦੂਜਾ ਜਾਣਾ ਕਰ ਲੈਂਦਾ ਵਾ, ਪਰ ਨਾ ਇਹਦੀ ਸਿਹਤ ਤੇ ਕੋਈ ਅਸਰ ਹੀ ਨੀ। ਗੱਲ ਤੇ ਇਹ ਆ ਵੀ ਪਿੱਛੇ ਚਾਚਾ ਕਿਤੇ, ਤਾਇਆ ਕਿਤੇ, ਆਪ ਕਿਤੇ, ਸਾਰੇ ਜੀ ਤਾਂ ਵੱਖੋ ਵੱਖ ਵਾ। ਪਿੱਛੇ ਇਕੱਠੇ ਰਹੇ ਹੋਣ ਤੇ ਗਾੜੀ ਇਕੱਠ ਦਾ ਪਤਾ ਹੋਵੇ।